ਲੋ ਵੀ ਦੋਸਤੋ, Kirpa Dairy Farm ਤੋਂ ਵੀਡੀਓ ਕਵਰ ਕਰਕੇ ਦਿਖਾਉਣੇ ਆ। ਸਾਹਮਣੇ ਤੁਸੀਂ ਦੇਖ ਲਓ, ਗਾਂਆਂ ਦੇਖ ਲਓ ਦੋਸਤੋ, ਤੇ ਪਰ ਹੈ ਮੱਝਾਂ ਵਰਗੀਆਂ, ਦੁੱਧ ਸਾਰਿਆਂ ਦੀ ਸੰਘਣਾ ਰਹਿਣ ਵਾਲਾ ਹੈਗਾ। ਤੇ ਮੁੱਲ ਵੀ ਬਾਈ ਕਹਿੰਦਾ ਵੀ ਚੌਦਾਂ ਹਜ਼ਾਰ ਤੋਂ ਸ਼ੁਰੂ ਕਰਤੇ। Kirpa Dairy Farm ਤੋਂ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲਾਂ ਚੌਦਾਂ ਹਜ਼ਾਰ ਵਾਲੀ ਦਿਖਾ ਗਈ। ਆਹ ਤੋਕੜਾ ਸੱਤ ਲੀਟਰ ਦੁੱਧ ਆ। ਦੁੱਧ ਤੁਸੀਂ ਦੋ ਟਾਈਮ, ਤਿੰਨ ਟਾਈਮ ਇੱਥੇ ਤਸੱਲੀ ਕਰ ਲਿਓ। ਚੌਦਾਂ ਹਜ਼ਾਰ ਦੀ ਬਾਈ ਨੇ ਦੇ ਦੇਣੀ ਹੈ। ਚਵਾਈ ਤੋਂ ਬਾਅਦ ਦੀ ਵੀਡੀਓ ਦੋਸਤੋ, ਸਾਢੇ ਦਸ ਦੇ ਆਸੇ-ਪਾਸੇ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਲਾ ਲਓ। ਸ਼ਾਮ ਨੂੰ ਆ ਕੇ ਦੇਖੋਗੇ, ਹਵਾਨੇ ਦਾ ਰੁੱਖ ਹੋਰ ਕਹੂਗਾ। ਤੇ ਆਹ ਦੋਸਤੋ ਗੱਭਣ ਆ, ਦੂਜਾ ਸੂਆ ਸੂੰਦੀ, ਹਫਤੇ ਦੀ ਕੱਚੀ, ਅਠਾਰਾਂ ਹਜ਼ਾਰ ਦੀ ਇਹ ਦੇ ਦੇਣੀ ਆ। ਗਿਆਰਾਂ ਬਾਰਾਂ ਲੀਟਰ ਦੀ ਰਿਪੋਰਟ, ਬਾਕੀ ਤੁਹਾਡੀ ਸੇਵਾ ਤੇ ਸਮਝ। ਇੱਧਰਲੇ ਪਾਸੇ ਦੋਸਤੋ ਤਿੰਨ ਨੰਬਰ, ਇਹ ਬਾਈ ਕਹਿੰਦਾ ਬੱਤੀ ਹਜ਼ਾਰ ਦੀ ਦੇ ਦਾਂਗੇ। ਬਾਰਾਂ ਤੇਰਾਂ ਲੀਟਰ ਦੁੱਧ ਦੀ ਪਿਛਲੇ ਸੂਏ ਦੀ ਰਿਪੋਰਟ, ਐਤਕੀ ਤੁਸੀਂ ਦੇਖਣਾ ਵੱਧ ਚੋਣੇ ਘੱਟ ਚੋਣੇ। ਥਣ ਸੋਹਣਾ ਹੱਥੀਂ ਚਵਾਈ ਵਾਲਾ, ਬਾਕੀ ਵੈਸੇ ਵੀ ਨਵਾਂ ਹਾਣ ਆ। ਤੇ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਹਵਾਨੇ ਦੀ ਵੀ ਹੈਗੀ ਸਾਫ ਸੁਥਰੀ। ਇਹ ਤੋਂ ਬਿਨਾਂ ਸਿੰਗ ਜ਼ਰੂਰ ਆ, ਸੁਭਾਅ ਦੀ ਠੰਡੀ ਸੀਲ ਆ। ਸਤਾਰਾਂ ਅਠਾਰਾਂ ਲੀਟਰ ਵਾਲੀ, ਹਫ਼ਤੇ ਤੋਂ ਦਸ ਦਿਨ ਕੱਢਦੀ ਆ। ਇਹ ਬਾਈ ਕਹਿੰਦਾ ਵੀ ਪੰਤਾਲੀ ਹਜ਼ਾਰ ਦੀ ਦੇਵਾਂਗੇ। ਮੱਝ ਵਰਗਾ ਹੀ ਦੁੱਧ ਹੋਊਗਾ ਤੇ ਮੱਝ ਵਰਗਾ ਹੀ ਥਣ ਆ। ਵਲਟਲ ਨਾਲ ਕਾਫੀ ਪਈਆਂ, ਉਸ ਹਿਸਾਬ ਨਾਲ ਆਈਡੀਆ ਲਾ ਸਕਦੇ ਹੋ। ਇੱਧਰਲੇ ਪਾਸੇ ਦੋਸਤੋ ਤਾਜੀ ਸੂਈ ਆ ਗਈ, ਰਾਤ ਦੀ ਸੂਈ ਆ। ਬੌਲਾ ਬਾਈ ਕਹਿੰਦਾ ਵੀ ਚਾਰ ਕਿਲੋ ਬੱਚੇ ਨੂੰ ਚੁੰਘਾ ਕੇ ਕੱਢਿਆ। ਸਿੰਗ ਜ਼ਰੂਰ ਆ, ਸੁਭਾਅ ਦੀ ਫੁੱਲ ਠੰਡੀ ਸੀਲ ਆ। ਇਸ ਟਾਈਮ ਜਿਹੜਾ ਵੀਡੀਓ ਬਣਾ ਰਹੇ ਹੋ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾਉਣੀ, ਸਵੇਰ ਦਾ ਸਮਾਂ ਤੇ ਭਲਾਂ ਜ਼ਰੂਰ ਹੈਗਾ ਇੱਕ ਪਾਸੇ। ਮਗਰ ਆ ਗਿਆ ਵੱਛਾ। ਸਤਾਰਾਂ ਅਠਾਰਾਂ ਲੀਟਰ ਦੀ ਕਪੈਸਿਟੀ ਆ। ਸਾਢੇ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇਣੀ ਆ। ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।